ਦੇਖੋ, ਇਹਦੇ ਤੇ ਬਹੁਤ ਕੁਝ ਇਹਦੇ ਤੇ ਬਹੁਤ ਕੁਝ ਹੋ ਚੁੱਕਿਆ।
ਹਾਂਜੀ ਬਾਪੂ ਜੀ।
ਤੇ ਮੈਂ ਹੁਣ ਇੱਕ ਜਿੰਨੇ ਠੰਡੇ ਮੁਲਕਾਂ ਦੇ ਲੋਕ ਨੇ, ਚਲੋ ਈਸਾਈ ਨੇ, ਯਹੂਦੀ ਨੇ, ਹੋਰ ਨੇ ਸਾਰੇ, ਇਹ ਲੈ ਲੈਂਦੇ ਆਪਾਂ, ਇੰਡੀਅਨ ਵੀ ਨੇ ਸਾਰੇ।
ਹਾਂਜੀ ਬਾਪੂ ਜੀ ਬਾਪੂ ਹਾਂਜੀ। ਅਸੀਂ ਅਸੀਂ ਖਾਂਦੇ ਹਾਂ।
ਨਹੀਂ ਨਹੀਂ, ਸੁਣੋ ਮੇਰੀ ਗੱਲ,
ਜੀ ਬਾਪੂ ਜੀ।
ਆਪਾਂ ਇੱਕ ਕੌਮ ਦੇ ਤੌਰ ਤੇ ਹੱਲੇ ਲੈਂਦੇ ਹਾਂ।
ਹਾਂਜੀ।
ਸਾਨੂੰ ਤਾਂ ਉਹ ਕਹਿੰਦੇ ਨੇ ਰਾਖਸ਼ ਨੇ, ਆਪਣੀ ਨਾ ਗੱਲ ਕਰੋ।
ਹਾਂਜੀ।
ਸਾਨੂੰ ਤਾਂ ਕਹਿੰਦੇ ਰਾਖਸ਼ ਨੇ ਇਹ, ਆਪਾਂ ਦੂਏ ਦੇ ਘਰ ਦੀ ਗੱਲ ਕਰੀਏ। ਮੈਂ ਕਹਿੰਦਾ ਵੀ ਜਿੰਨੇ ਈਸਾਈ ਨੇ, ਮੁਸਲਮਾਨ ਨੇ, ਮੁਸਲਮਾਨ ਮੀਟ ਖਾਂਦੇ ਨੇ ਸਾਰੇ, ਤੁਹਾਡੇ ਤੇ ਰਾਜ ਕੀਤਾ। ਤੁਸੀਂ ਜਦੋਂ ਉਹਨਾਂ ਤੇ ਕਰ ਲਓਗੇ ਉਦੋਂ ਗੱਲ ਕਰਿਓ। ਰਾਜ ਕਿਵੇਂ ਕੀਤਾ? ਉਹਨਾਂ 'ਚ ਏਕਤਾ ਸੀ, ਤੁਹਾਡੇ 'ਚ ਹੈ ਨਹੀਂ ਸੀ। ਜਿੱਥੇ ਏਕਤਾ ਨਹੀਂ ਉੱਥੇ ਧਰਮ ਹੁੰਦਾ ਹੀ ਨਹੀਂ। ਪ੍ਰਿਥਵੀ ਰਾਜ ਚੌਹਾਨ ਉਹ ਜੈ ਚੰਦ ਦੀ ਲੜਕੀ ਨੂੰ ਲਾਇਆ, ਧਰਮ ਸੀ ਇਹ? ਇਹ ਧਰਮ ਸੀ? ਕਿੰਨਾ ਚਿਰ ਗੁਲਾਮ ਰਹੇ ਅਸੀਂ, ਮੁਹੰਮਦ ਗੌਰੀ ਨੇ ਕਬਜ਼ਾ ਕਰ ਲਿਆ। ਕੀ ਕਰੀਏ ਤੁਹਾਡੇ ਅਸੀਂ ਧਰਮ ਨੂੰ, ਜਿਹੜਾ ਗੁਲਾਮ ਕਰਾਉਂਦਾ ਹੈ, ਜਿਹੜਾ ਪਾਠੋ ਧਾੜ ਕਰਦਾ ਹੈ। ਉਹਨਾਂ 'ਚ ਏਕਤਾ ਸੀ, ਤੁਹਾਡੀ ਏਕਤਾ ਕਿੱਥੇ ਗਈ ਵੀ? ਫਿਰ ਚਲੋ ਉਹ ਤੇ ਇਲਾਵਾ ਉਹ ਵੀ ਸ਼ਰਾਬ ਵੀ ਪੀਂਦੇ ਨੇ ਇਸ ਅੰਗਰੇਜ਼, ਤੁਹਾਡੇ ਤੇ ਰਾਜ ਕੀਤਾ ਉਹਨਾਂ ਨੇ, ਕੀਤਾ ਨਾ ਕੀਤਾ?
ਬਿਲਕੁਲ ਕੀਤਾ।
ਫਿਰ ਉਹ ਅਕਲ ਬੇਅਕਲਾਂ ਤੇ ਰਾਜ ਕਰਦੀ ਹੁੰਦੀ ਹੈ। ਇਹਦਾ ਮਤਲਬ ਤੁਹਾਡਾ ਬੇਅਕਲਾਂ ਵਾਲਾ ਧਰਮ ਹੈ। ਤੁਹਾਡਾ ਧਰਮ ਬੇਅਕਲ ਬਣਾਉਣਾ, ਬੇਅਕਲ ਰੱਖਣਾ ਆਪਣੇ ਲੋਕਾਂ ਨੂੰ। ਉਹਨਾਂ ਦਾ ਗਿਆਨ ਦਾ ਧਰਮ ਸੀ। ਗਿਆਨਵਾਨ ਹਮੇਸ਼ਾ ਅਗਿਆਨੀ ਦੇ ਰਾਜ ਕਰਦੇ ਆ, ਇਹ ਕਰਦੇ ਆਉਣਗੇ। ਸਾਡੇ ਹੁਣ ਜੱਜ ਨੇ, ਗਿਆਨ ਜ਼ਿਆਦਾ ਹੁੰਦਾ ਤਾਂ ਹੀ ਉਹ ਤਰੱਕੀ ਕਰਦੇ ਨੇ। ਅਫਸਰਾਂ ਨੂੰ ਗਿਆਨ ਹੁੰਦਾ, ਮੁੰਡੇ ਸਿਲੈਕਟ ਹੁੰਦੇ ਨੇ, ਗਿਆਨ ਕਰਕੇ ਸਿਲੈਕਟ ਹੁੰਦੇ। ਬੌਧਿਕ ਲੈਵਲ ਉਹਨਾਂ ਦਾ ਉੱਚਾ ਹੁੰਦਾ, ਬੁੱਧੀ ਪਰਖੀ ਜਾਂਦੀ ਹੈ। ਪੜ੍ਹਾਈ 'ਚ ਵੀ ਬੁੱਧੀ ਵਾਲੇ ਅੱਗੇ ਨੰਬਰ ਲੈਂਦੇ ਨੇ। ਤੁਸੀਂ ਕਿਹੜੇ ਭਰਮ 'ਚ ਪਏ ਹੋਏ ਹੋ? ਤੁਸੀਂ ਆਪਣੇ ਲੋਕਾਂ ਦਾ ਗਿਆਨ ਨਾਸ ਕਰਕੇ ਚਾਹੁੰਦੇ ਹੋ ਵੀ ਅਸੀਂ ਗੁਰੂ ਬਣ ਜਾਈਏ, ਸਾਡੇ ਕੋਈ ਸਵਾਲ ਨਾ ਪੁੱਛੋ। ਦੂਜੀ ਗੱਲ ਨਾਮ, ਹਾਂ ਚਲੋ ਰਾਮ ਤਾਂ ਬਾਅਦ ਦੇ ਵਿੱਚ ਕਰਦਾ ਮੈਂ। ਉਹ ਜਿਹੜੇ ਲੋਕ ਨੇ ਪ੍ਰੈਕਟੀਕਲੀ ਇਮਾਨਦਾਰ ਨੇ ਸਾਡੇ ਨਾਲੋਂ, ਜਿਹੜੇ ਸ਼ਰਾਬ ਪੀਂਦੇ ਨੇ, ਮਾਂਸ ਖਾਂਦੇ ਨੇ, ਇਮਾਨਦਾਰੀ ਧਰਮ ਹੈ। ਦੱਸੋ ਤੁਹਾਡੇ, ਤੁਸੀਂ ਤਾਂ ਖਾਂਦੇ ਨਹੀਂ, ਤੁਸੀਂ ਬੇਈਮਾਨ ਕਿਉਂ ਹੋ? ਕਿੰਨੇ ਸੰਤ ਜੇਲ੍ਹ 'ਚ ਬੈਠੇ ਨੇ ਤੁਹਾਡੇ,
ਜੇ ਨਹੀਂ ਖਾਂਦੇ ਬਿਲਕੁਲ।
ਕਿੰਨਿਆਂ ਦੀ ਨਿੰਦਿਆ ਹੋ ਰਹੀ ਹੈ ਸਾਰਿਆਂ ਦੀ ਮਾਂ ਸ਼ਰਾਬ ਤੋਂ। ਹੁਣ ਤੁਸੀਂ ਬੋਲਦੇ ਕਿਉਂ ਨਹੀਂ? Gurbani ਕਹਿੰਦੀ ਹੈ ਜੀਆਂ ਕਾ ਆਹਾਰ ਜੀ, ਸਾਰੇ ਜੀਵ ਜੀਵਾਂ ਦਾ ਆਹਾਰ ਨੇ, ਖਾਂਦੇ ਨੇ। ਇਹ ਤਾਂ Nature ਹੈ, ਇਹ ਅਨਨੈਚੁਰਲ ਧਰਮ ਹੈ। ਜਿੱਥੇ ਤੱਕ ਅਲਕੋਹਲ ਦੀ ਗੱਲ ਹੈ, ਸ਼ਰਾਬ ਦੀ ਗੱਲ ਹੈ, ਹਰ ਚੀਜ਼ ਹਲਕ ਤੋਂ ਜਾ ਕੇ ਥੱਲੇ ਅਲਕੋਹਲ ਬਣ ਜਾਂਦੀ ਹੈ। ਡਾਈਜੈਸ਼ਨ ਸਿਸਟਮ ਦੇ ਬਿਨਾਂ, ਅਲਕੋਹਲ ਦੇ ਬਿਨਾਂ ਡਾਈਜੈਸ਼ਨ ਸਿਸਟਮ ਚੱਲਦਾ ਹੀ ਨਹੀਂ
ਇਹ ਤਾਂ ਬਿਲਕੁਲ ਨਵੀਂ ਗੱਲ ਬਾਪੂ ਜੀ ਅੱਜ ਗਈ।
ਹੈ।
ਮੀਨਸ ਅਲਕੋਹਲ ਤਾਂ ਸਾਰੇ ਲੈ ਰਹੇ ਇਹਦਾ ਮਤਲਬ ਫਿਰ।
ਅਲਕੋਹਲ ਦੇ ਬਿਨਾਂ ਤਾਂ ਹੈ, ਤੁਸੀਂ ਮਿੱਠਾ ਖਾਓ, ਖੱਟਾ ਇੱਥੇ ਹੁੰਦਾ ਜ਼ਿਆਦਾ ਹੋ ਜਾਂਦਾ। ਇਹਨੂੰ ਸੋਮਰਸ ਕਹਿੰਦੇ
ਹਾਂਜੀ, ਦੇਵਤੇ ਕਹਿੰਦੇ ਸੋ।
ਦੇਵਤੇ, ਇਹ ਦੇਵਤਿਆਂ ਦੇ ਪੀਣ ਵਾਲੀ ਚੀਜ਼ ਹੈ। ਅਰ ਇਹਨੂੰ ਸੁਰਾ ਲਿਖਿਆ ਹੋਇਆ, ਸੁਰਾ ਗ੍ਰੰਥਾਂ 'ਚ। ਤੁਸੀਂ ਕਹਿੰਦੇ ਰਾਖਸ਼ਾਂ ਰਾਖਸ਼ਾਂ ਦੀ ਹੁੰਦੀ ਤਾਂ ਉਹ ਸੁਰਾ ਹੁੰਦੀ।
ਹਾਂ,
ਰਾਵਣ ਪੀਂਦਾ ਤਾਂ ਉਹ ਦੇਵਤਾ ਤਾਂ, ਤੁਸੀਂ ਰਾਖਸ਼ ਹੋ। ਕ੍ਰਿਸ਼ਨ ਦੇ ਜਿਹੜੇ ਪਰਿਵਾਰ ਆ ਸਾਰਾ ਪੀਂਦਾ ਸੀ।
ਮਤਲਬ ਸ਼ਰਾਬ।
ਇਹ ਨਹੀਂ ਹੈ ਸ਼ਰਾਬ ਦਾ ਮਾਸ ਦਾ ਬੇਈਮਾਨੀ ਔਰ ਇਮਾਨਦਾਰੀ। ਦੇਖੋ, ਸ਼ਰਾਬ ਇੱਕ ਆਦਮੀ ਦੇ ਅੰਦਰੋਂ ਨਸ਼ਾ ਕਹੋ, ਹੁਣ ਸ਼ਰਾਬ ਨੂੰ ਇੱਕ ਪਾਸੇ ਕਰ ਦਿਓ,
ਹਾਂਜੀ ਬਾਪੂ ਜੀ।
ਜਦੋਂ ਵੀ ਪੁਲਿਸ ਨੂੰ ਅਖੀਰ ਹੋ ਜਾਂਦਾ ਹੈ, ਫਿਰ ਉਹ ਨਾਲ ਕੋਡ ਇੰਜੈਕਸ਼ਨ ਲਾ ਕੇ ਉਹਦੇ ਅੰਦਰੋਂ ਸੱਚ ਕੱਢ ਲੈਂਦੇ ਨੇ।
ਨਾਰਕੋ ਟੈਸਟ ਕਰਾਉਣਾ। ਹੂੰ,
ਇਹ ਸੱਚ ਬਾਹਰ ਕੱਢਦੀ ਹੈ ਸ਼ਰਾਬ, ਤਾਂ ਤੁਹਾਨੂੰ ਡਰ ਲੱਗਦਾ ਸੱਚ ਤੇ, ਤਾਂ ਕਹਿੰਦੇ ਹੋ ਪੀਓ ਨਾ।
ਠੀਕ।
ਤੁਹਾਡੇ ਝੂਠ ਦੇ ਖਿਲਾਫ ਬੋਲਣ ਲੱਗ ਜਾਣਗੇ ਲੋਕ ਦਾਰੂ ਪੀ ਕੇ, ਤੁਹਾਨੂੰ ਲੱਗਦਾ ਡਰ ਕਿ ਹੌਸਲਾ ਹੋ ਜਾਂਦਾ ਉਹਨੂੰ, ਮੂੰਹ ਤੇ ਮਾਰੂਗਾ ਉਹਦੇ, ਉਹਨੇ ਸੱਚ ਸੁਣ ਕੇ ਸੱਚ ਬੋਲ ਦੇਣਾ। ਇਹ ਡਰਾਏ ਨੇ ਲੋਕ ਇਹਨਾਂ ਨੇ। ਹੁਣ ਇਹ ਰਾਮ ਮਾਸ ਨਾ ਖਾਓ, ਰਾਮਚੰਦਰ ਮਿਰਗ ਮਾਰਦਾ ਤਾਂ ਖਾਂਦਾ ਤਾਂ
ਹੂੰ।
ਰਾਮਚੰਦਰ ਦਾ ਉਹਦੀ ਰਮਾਇਣ ਕੱਢ ਲੈਣ। ਗੋਮੇ ਦੇ ਅੱਗ ਹੁੰਦੇ ਤੇ ਪਹਿਲਾਂ, ਗਾਜਮੇ ਦੇ ਅੱਗ ਹੁੰਦੇ ਤੇ ਉਹ ਕੀ ਕਰਦੇ ਤੇ ਅਸ਼ਮੇ ਦੇ ਅੱਗ ਹੁੰਦੇ ਤੇ ਅਜਾਮੇ ਦੇ ਅੱਗ ਹੁੰਦੇ ਤੇ।
ਹਾਂਜੀ।
ਕਿਹੜਾ ਗ੍ਰੰਥ ਹੈ ਜਿਹੜਾ ਮਾਸ ਖਾਣ ਤੋਂ ਖਿਲਾਫ ਹੈ? ਬਲੀਆਂ ਕੀ ਨੇ? ਝੋਟਿਆਂ ਦੀਆਂ ਬਲੀਆਂ ਹੁਣ ਨੇਪਾਲ ਦਿੱਤੀਆਂ ਜਾਂਦੀਆਂ ਨੇ।
ਹੂੰ।
ਉਹ ਨੇਪਾਲ ਆਖਰੀ ਕਹਿੰਦੇ ਨੇ ਹਿੰਦੂ ਰਾਜਾ ਸੀ, ਹਿੰਦੂ ਰਾਜ ਸੀ, ਉੱਥੇ ਤਾਂ ਉਹ ਤਾਂ ਮਾਸ ਖਾਂਦੇ ਨੇ ਸਾਰੇ। ਇਹ ਕੁਛ ਵੀ ਨਹੀਂ ਹੈ, ਇਹ ਧਰਮ ਦੇ ਨਾਂ ਤੇ ਫਰੋਡੀ ਨੇ ਸਾਰੇ। ਇੱਕ ਵੈਸ਼ਨੂੰ ਮਤ ਹੈ, ਧਰਮ ਨਹੀਂ ਹੈ ਉਹ, ਵੈਸ਼ਨਵ ਮਤ।
ਮਤ।
ਉਹ ਉਹਨਾਂ ਨੇ ਪ੍ਰਚਾਰ ਕੀਤਾ ਇਹਦੇ ਖਿਲਾਫ, ਵੈਸ਼ਨਵ ਮਤ ਵਾਲਿਆਂ ਨੇ। ਤਾਂ ਵੈਸ਼ਨਵ ਦੀ ਡੈਫੀਨੇਸ਼ਨ ਪੰਜਵੇਂ ਪਾਤਸ਼ਾਹ ਦੇ ਰਹੇ ਨੇ ਸੁਖਮਨੀ ਸਾਹਿਬ ਚ ਕਿ ਵੈਸ਼ਨੂੰ ਸੋ ਜਿਸ ਉੱਪਰ ਸੋ ਪ੍ਰਸੰਨ। ਵੈਸ਼ਨਵ ਉਹ ਹੈ ਜਿਹਦੇ ਤੇ ਪਰਮੇਸ਼ਰ ਖੁਸ਼ ਹੋ ਜਾਵੇ। ਜੇ ਰੱਬ ਦੀ, ਪਰਮੇਸ਼ਰ ਦੀ ਖੁਸ਼ੀ ਪ੍ਰਾਪਤ ਕਰ ਲਵੇ ਨਾ, ਉਹ ਵੈਸ਼ਨਵ ਹੈ। ਵਿਸਰ ਕੀ ਮਾਇਆ ਤੇ ਹੋਏ ਭਿੰਨ। ਆਹ ਜਿਹੜਾ ਸਰੀਰ ਹੈ ਨਾ, ਇਹ ਤੋਂ ਅਲੱਗ ਉੱਪਰ ਉੱਠ ਜਾਏ, ਫਿਰ ਵੈਸ਼ਨੂ ਹੈ। ਸਰੀਰ ਤਾਂ ਮਾਸ ਦਾ, ਮਾਸ ਖਾ ਕੇ ਹੀ ਇਹ ਵਧਿਆ। ਹੁਣ ਮੈਂ ਕਹਿੰਦਾ ਵੀ ਜਦ ਬੱਚਾ ਜੰਮਿਆ ਕਿੰਨਾ ਵਜ਼ਨ ਸੀ ਉਹਦਾ,
ਡੇਢ ਦੋ ਕਿਲੋ, ਇੱਕ ਡੇਢ ਦੋ ਕਿਲੋ ਹੁੰਦਾ ਬਸ, ਵੱਧ ਤੋਂ ਵੱਧ।
ਤੇ ਫਿਰ ਅੱਸੀ ਕਿਲੋ ਦਾ ਕਿਵੇਂ ਹੋ ਗਿਆ?
ਖਾ ਕੇ ਹੀ ਹੁੰਦਾ ਜੀ।
ਕੀ ਖਾ ਕੇ?
ਖੁਰਾਕ ਵਗੈਰਾ ਜੋ ਵੀ ਖਾਂਦਾ ਹੈ,
ਜੋ ਖਾਂਦਾ ਉਹਦਾ ਮਾਸ ਬਣਦਾ।
ਦੁੱਧ ਪੀ ਕੇ। ਹਾਂ,
ਅਸਲ ਦੁੱਧ ਵੀ ਮਾਸ ਹੈ। ਫਿਰ ਫਿਰ ਜੇ ਇਹਨਾਂ ਨੂੰ ਨਹੀਂ ਗਿਆਨ,
ਦੁੱਧ ਵੀ ਮਾਸ ਹੈ। ਹੂੰ
ਜੇਤੇ ਦਾਣੇ ਅੰਨ ਕੇ ਜੀਵ ਆ ਜਨ ਕੋਈ।
ਹਾਂ, ਹਰ ਦਾਣੇ ਵਿੱਚ ਵੱਡਾ ਦਰਖਤ ਬਣਾਉਂਦੀ
ਆ ਜਿੰਨੀ ਜਿੰਨੀ ਬਨਸਪਤੀ ਹੈ, ਨਾਲੇ ਇਹਨਾਂ ਦਾ ਵੇਦ ਮੰਨਦਾ ਚੁਰਾਸੀ ਲੱਖ ਜੂਨ ਹੈ।
ਹੂੰ
ਫਿਰ ਚੁਰਾਸੀ ਲੱਖ ਜੂਨ ਦੇ ਵਿੱਚ ਅੰਡਜ ਜੇਰਜ ਸੇਤਜ ਉਤਭਜ
ਖਾਨ ਸਭੀ ਰਸਤੇ ਨਹੀਂ ਅੰਦਰ।
ਸਾਰੇ ਆ ਗਏ, ਫਿਰ ਸਾਰੇ ਮਾਸ ਹੋ ਗਿਆ। ਮਾਸ ਤੋਂ ਕਿਵੇਂ ਬਚਿਆ ਜਾਊਗਾ? ਇਹ ਜਿਹੜੇ ਨਾ ਰਾਧਾ ਸਵਾਮੀ, ਉਹਨਾਂ ਨੇ ਤਾਂ ਮੰਨ ਲਿਆ ਮੇਰੀ ਗੱਲ ਵੀ ਮਾਸ ਤੋਂ ਬਚਿਆ ਨਹੀਂ ਜਾ ਸਕਦਾ। ਉਹਨਾਂ ਨੇ ਅਮੈਂਡਮੈਂਟ ਕਰ ਲਈ, ਸ਼ਰਾਬ ਖਾਤਰ ਚੁੱਪ ਨੇ। ਉਹ ਪੰਦਰਾਂ ਸਾਲ ਹੋ ਗਏ ਅਮੈਂਡਮੈਂਟ ਕੀਤੀ ਨੂੰ ਉਹਨਾਂ ਨੂੰ, ਢਾਈ ਸਾਲ ਆਉਂਦੇ ਰਹੇ ਨੇ ਮੇਰੇ ਕੋਲ, ਇੱਕ ਵੀ ਉਹਨਾਂ ਕੋਲ ਗੱਲ ਨਹੀਂ ਹੈ ਅਕਲ ਦੀ। ਮੇਰੇ ਕੋਲ ਬਾਣੀ ਪੜ੍ਹੀ ਜਾਂਦੇ ਨੇ।
ਹਾਂ, ਦਹੀਂ ਦੇ ਵਿੱਚ ਬਹੁਤ ਬੈਕਟੀਰੀਆ ਹੁੰਦੀ ਹੈ,
ਹਾਂ ਹਾਂ, ਸਭ ਇਹਨਾਂ ਨੇ ਅੱਖਾਂ ਬੰਦ ਕਰ ਲਈਆਂ। Gurbani ਕਹਿੰਦੀ ਮਾਸ ਮਾਸ ਕਰ ਮੂਰਖ ਝਗੜੇ। ਗੁਰੂ Nanak ਕਹਿੰਦਾ ਮੇਰੇ ਨਾਲ ਮੂਰਖ ਝਗੜ ਪਏ ਮਾਸ ਮਾਸ ਵੀ ਤੂੰ ਮਾਸ ਖਾਨਾ। ਗਿਆਨ ਧਿਆਨ ਨਾ ਜਾਣਾ, ਨਾ ਗਿਆਨ ਦੀ ਗੱਲ ਕਰਦੇ ਨੇ ਨਾ ਧਿਆਨ ਦੀ ਗੱਲ ਕਰਦੇ ਨੇ। ਗਿਆਨ ਧਿਆਨ ਦਾ ਵਿਸ਼ਾ ਧਰਮ।
ਹੂੰ
ਕੌਣ ਮਾਸ ਕੌਣ ਸਾਗ ਕਹਾਵੈ? ਮੈਨੂੰ ਇਹ ਦੱਸੋ ਮਾਸ ਕੀ ਚੀਜ਼ ਹੈ, ਸਬਜ਼ੀ ਕੀ ਚੀਜ਼ ਹੈ? ਅਸੀਂ ਕਹਿੰਦੇ ਵੀ ਗੋਭੀ ਵੀ ਮਾਸ ਹੈ, ਆਲੂ ਵੀ ਮਾਸ ਹੈ। ਹੁਣ ਆਂਡੇ ਆਲੂਆਂ ਨੂੰ ਨਿਹੰਗ ਸਿੰਘ ਆਂਡੇ ਕਹਿੰਦੇ ਨੇ, ਹੁਣ ਆਂਡੇ ਮਾਸ ਹੈ?
ਆਲੂਆਂ ਨੂੰ ਨਿਹੰਗ ਸਿੰਘ ਅੰਡੇ ਕਹਿੰਦੇ ਨੇ, ਅੰਡੇ ਨੂੰ ਆਲੂ ਕਹਿੰਦੇ ਨੇ।
ਨਾ ਨਾ, ਅੰਡੇ ਆਲੂ ਆਪੇ ਹੋ ਗਏ।
ਅੱਛਾ, ਹਾਂ,
ਹੈਂ, ਉਹ ਕਹਿੰਦੇ ਨੇ ਵੀ ਜੇ ਆਲੂ ਖਾ ਲਓ ਤਾਂ ਵੀ ਆਂਡੇ ਖਾਧੇ ਤੁਸੀਂ, ਵੀ ਆਲੂ ਵੀ ਛੱਡੋ, ਆਂਡੇ ਆਲੂ ਇੱਕੋ ਨੇ।
ਹੂੰ ਅੱਛਾ,
ਹੁਣ ਜੇ ਅੰਡੇ ਨੇ ਉਹ ਤਾਂ ਮਾਸ ਨਹੀਂ ਹੈ, ਉਹ ਖਾ ਲਓ, ਉਹ ਕਿਉਂ ਨਹੀਂ ਖਾਂਦੇ? ਇਹ ਬਹੁਤ ਬੁਰੀ ਤਰ੍ਹਾਂ ਸਾਡੇ ਭਜਾਏ ਹੋਏ ਨੇ, ਇੱਕ ਥਾਂ ਨਹੀਂ ਬਥੇਰੇ ਥਾਂ ਭਜਾਏ ਹੋਏ ਨੇ। ਇਹ ਕੋਈ ਦਮ ਨਹੀਂ ਇਹਨਾਂ ਗੱਲਾਂ 'ਚ ਹੋਣੇ, ਚੁੱਪ ਨੇ ਵਿਚਾਰੇ ਸਾਰੇ। ਇਹਨਾਂ ਦੀ ਗੱਲ ਕੀ ਕਰਨੀ ਹੈ? ਆਹ ਏਜੰਡੇ ਵਿੱਚ ਇਹਨਾਂ ਦਾ ਕੋਈ ਬੰਦਾ ਹੈ? ਕੁਛ ਵੀ ਨਹੀਂ। ਇਹ ਤਾਂ ਐਂ ਬਹਿ ਜਾਣਗੇ ਚੁੱਪ ਕਰਕੇ ਜਿੰਨਾ ਚਿਰ ਕਿਸੇ ਨੇ ਕਿੰਤੂ ਪਰੰਤੂ। ਇਹਨਾਂ ਨੇ ਕੀ ਕਹਿ ਵੀ ਕਿੰਤੂ ਪਰੰਤੂ ਨਹੀਂ ਕਰੀਦਾ ਧਰਮ 'ਚ, ਕੋਈ ਝੂਠੇ ਸੀ।
ਹੂੰ किसी की भावनाओं को ठेस नहीं पहुंचाना, कानून भी बनाता है तो उन्हें ये कानून भी बनाता कि धार्मिक भावनाओं पे ठेस नहीं पहुंचा सकते।
ਹਾਂ, ਕਾਨੂੰਨ ਬਣਾਤਾ। ਹਾਂ, ਨਹੀਂ ਠੇਸ ਨਹੀਂ ਪਹੁੰਚਾ ਸਕਦੇ ਤੁਸੀਂ ਨਾਮ ਨੂੰ ਪ੍ਰਚਾਰ ਤਾਂ Gurbani ਠੇਸ ਪਹੁੰਚਾਉਂਦੀ ਹੈ, ਕਰਨ ਇੱਥੇ ਕੇਸ ਪਹੁੰਚਾ ਦੇਣ। Gurbani ਤਾਂ ਸਾਰੇ ਠੇਸ ਪਹੁੰਚਾਉਂਦੀ ਹੈ। Guru Granth Sahib ਤੇ ਜਦ ਪਾਠ ਕਰਦਾ ਗ੍ਰੰਥੀ ਉਹ ਤੇ ਲਾਉਣ ਨੂੰ ਬੈਨ ਫਿਰ ਲਾ ਦੇਣ।
ਜਦੋਂ ਕਹਿੰਦੇ ਨੇ ਦਸਮ ਪਾਤਸ਼ਾਹ ਦੀ ਬਾਣੀ ਹੈ, ਕਾਹੇ ਕੋ ਪਾਹਨ ਪੂਜਤ ਹੈ ਪਸ਼ੂ, ਪਾਹਨ ਮੈਂ ਪਰਮੇਸ਼ਰ ਨਹੀਂ। ਠੇਸ ਨਹੀਂ ਪਹੁੰਚੀ? ਕਰ ਕਰ ਦੇਣ ਫਿਰ।
ਇਸ ਸ਼ਬਦ ਦੀ ਕੀ ਵਿਆਖਿਆ ਬਾਪੂ ਜੀ?
ਕਾਹੇ ਕੋ ਪਾਹਨ ਪੂਜਤ ਹੈ ਪਸ਼ੂ, ਪਾਹਨ ਕੋ ਪਾਹਨ ਮੈਂ ਪਰਮੇਸ਼ਰ ਨਹੀਂ।
ਹਾਂਜੀ।
ਹੇ ਪਸ਼ੂ ਕਿਉਂ ਪੱਥਰ ਪੂਜਦਾ, ਚ ਪਰਮੇਸ਼ਰ ਨਹੀਂ ਹੈ? ਇਹ ਠੇਸ ਨਹੀਂ?
ਹੂੰ।
ਫੇਰ ਤੇ ਕੇਸ ਕਰਨ ਜਾਂ ਮੇਰੇ ਤੇ ਕਰ ਦੇਣ ਕੇਸ, ਮੈਂ ਬਾਣੀ ਪੜੂੰਗਾ, ਮੇਰੇ ਤੇ ਕੇਸ ਬਣਾ ਦੇਣ, ਫਿਰ ਇਹ ਪਤਾ ਲੱਗ ਜੂਗਾ ਕੀ ਭਾਅ ਵਿਕਦੀ ਹੈ। ਇਹ ਝੂਠੇ ਨੇ, ਝੂਠ ਨੂੰ ਬਚਾਉਣਾ ਚਾਹੁੰਦੇ ਨੇ ਹੁਣ।
ਮਤਲਬ ਇਹਨਾਂ ਨੇ ਧਰਮ ਨੂੰ ਨਾ ਉਹ ਕੀਤਾ ਹੋਇਆ, ਗੁੰਝਲਦਾਰ ਬਣਾਇਆ ਹੋਇਆ।
ਨਹੀਂ, ਇਹ ਸੱਚ ਦੀ ਠੇਸ ਇਹ ਪਹੁੰਚਾ ਰਹੇ ਨੇ, ਕੇਸ ਇਹਨਾਂ ਤੇ ਉਲਟਾ ਪੈ ਜਾਊਗਾ।
ਸੌਖੇ।
ਸੱਚ ਦੀ ਨਿੰਦਿਆ ਹੋ ਸਕਦੀ ਹੈ, ਸੱਚ ਨੂੰ ਠੇਸ, ਝੂਠ ਨੂੰ ਕੀ ਠੇਸ ਪਹੁੰਚਾਉਣੀ ਹੈ ਬਈ? ਝੂਠੇ ਨੂੰ ਪੁਲਿਸ ਕਿਉਂ ਕੁੱਟਦੀ ਹੈ ਫਿਰ? ਭਾਵਨਾ ਕੀ ਹੁੰਦੀ ਹੈ? भावना किसी की जो है वो परमेश्वर की भावना को ठेस पहुंचाती है। परमेश्वर की भी भावना है, ਪਰਮੇਸ਼ਰ ਦੀ ਭਾਉਂਦਾ ਕੁਝ ਚਾਹੁੰਦਾ, ਕੁਝ ਅਸੀਂ ਚਾਹੁੰਦੇ ਹਾਂ। ਜੋ ਅਸੀਂ ਚਾਹੁੰਦੇ ਹਾਂ ਪਰਮੇਸ਼ਰ ਦੇ ਖਿਲਾਫ ਹੈ ਉਹ, ਫਿਰ ਉਹਦੀ ਭਾਵਨਾ ਨੂੰ ਠੇਸ ਪਹੁੰਚਦੀ ਹੈ, ਉਹਦੇ ਕੇਸ ਹੋਣਾ ਚਾਹੀਦਾ ਜਾਂ ਤੇਰੀ ਭਾਵਨਾ ਨੂੰ ਜੋ ਫਿਰ ਪਰਮੇਸ਼ਰ ਤੇ ਕੇਸ ਬਣਾਓ ਤੁਸੀਂ। ਬਾਣੀ ਪਰਮੇਸ਼ਰ ਦੀ ਹੈ, ਤੁਸੀਂ ਤਾਂ ਪਰਮੇਸ਼ਰ ਦੇ ਖਿਲਾਫ ਖੜੇ ਹੋ, ਤੁਹਾਡਾ ਕਾਨੂੰਨ ਪਰਮੇਸ਼ਰ ਦੇ ਖਿਲਾਫ ਹੈ। ਵੇਦ ਪਰਮੇਸ਼ਰ ਦੀ ਬਾਣੀ ਹੈ, ਉਹਨਾਂ ਨੇ ਸੁਣ ਕੇ ਬੋਲੀ ਹੋਈ ਹੈ। ਜੇ ਉਹਦੇ ਖਿਲਾਫ ਕੇਸ ਹੈ ਤਾਂ ਰੱਬ ਦੇ ਖਿਲਾਫ ਖੜੇ ਨੇ ਫਿਰ ਇਹਨਾਂ ਦਾ ਇਹ ਟੋਲਾ।
ਸਾਨੂੰ ਮਤਲਬ ਮਨੋਂ ਇਮਾਨਦਾਰ ਹੋਣ ਦੀ ਲੋੜ ਹੈ ਬਸ ਧਰਮ।
ਇਮਾਨਦਾਰ ਤਾਂ ਹੈ ਨਹੀਂ। ਜੇ ਇਮਾਨਦਾਰ ਹਾਂ, ਮੈਨੂੰ ਠੇਸ ਕਿੱਥੋਂ ਪਹੁੰਚ ਜੂ? ਠੇਸ ਪਾਉਂਦੇ ਬੇਈਮਾਨੀ ਨੂੰ। ਬੇਈਮਾਨ ਕਹਿੰਦਾ ਮੇਰੇ ਖਿਲਾਫ ਨਾ ਬੋਲੋ, ਬੇਈਮਾਨ ਦੇ ਖਿਲਾਫ ਬੋਲਾਂਗੇ, ਬੋਲਦੇ ਰਹਿਣਗੇ, ਧਰਮ ਬੋਲਦਾ ਰਹੂਗਾ, ਕੋਈ ਮੂੰਹ ਨਹੀਂ ਬੰਦ ਕਰ ਸਕਦਾ ਉਹਦਾ। ਇਹ ਜਿਹੜੇ ਉਹ ਉਹ ਸੀ ਨਾ, ਇਹ ਹੁਣ ਤੱਕ ਕਾਨੂੰਨ ਬਣਾਉਣ ਵਾਲੇ, ਉਹ ਥੋੜੀ ਅਕਲ ਵਾਲੇ ਤੇ ਦੂਏ ਬੁੱਧੂ ਸੀ। ਹੁਣ ਉਦੋਂ ਉਹਨਾਂ ਦੇ ਪਿਓ ਆ ਗਏ ਕਹਾਂ, ਹੁਣ ਹੁਣ ਬੋਲਣ ਕਿਹੜਾ ਬੋਲਦਾ? ਉਹ ਸਾਰੇ ਵਰਲਡ ਲੈਵਲ ਤੇ ਖੜੇ ਆ ਅਸੀਂ, ਇਹ ਕਿਵੇਂ ਰੋਕ ਦੇਣਗੇ ਸਾਨੂੰ ਬੋਲਣ ਤੇ? ਆਪੇ ਚੁੱਪ ਹੋਣਾ ਪਊਗਾ ਹੁਣ।